ਬਿਰਹੇ ਤੱਕ ਪਹੁੰਚ ਗਿਆ। ਇਹ ਬਿਰਹਾ ਬਾਰ-ਬਾਰ ਹੰਝੂਆਂ ਦੇ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਉ। ਜਿਸ ਦਾ ਜਪ ਕੀਤਾ ਹੈ ਰਸਨਾ ਨੇ ਤੇ ਜਿਸ ਦਾ ਜਪ ਕੰਨਾਂ ਨੇ ਸੁਣਿਆ, ਹੁਣ ਅੱਖਾਂ ਤਰਸਦੀਆਂ ਨੇ ਉਹਨੂੰ ਵੇਖਣ ਵਾਸਤੇ। ਜ਼ਬਾਨ ਨੇ ਜਪ ਲਿਆ, ਕੰਨਾਂ ਨੇ ਸੁਣ ਲਿਆ, ਤੋ ਅੱਖਾਂ ਹੁਣ ਇੱਕ ਪਾਸੇ ਕਿਸ ਤਰ੍ਹਾਂ ਹੋਵਣ? ਹੁਣ ਅੱਖਾਂ ਵੇਖਣਾ ਚਾਹੁੰਦੀਆਂ ਨੇ। ਇਸ ਵਾਸਤੇ ਸਤਿਗੁਰੂ ਉਸ ਬੈਰਾਗੀ ਅਵਸਥਾ ਦਾ ਜ਼ਿਕਰ ਕਰਦੇ ਨੇ, ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਉ। ਭਾਈ ਸਾਹਿਬ ਭਾਈ ਨੰਦ ਲਾਲ ਦਾ ਤੇ ਇੱਥੇ ਤੱਕ ਕਥਨ ਹੈ ਕਿ ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਐ ਉਮੀਦ ਦਾ ਬੂਟਾ ਲਾਣ ਵਾਲੇ ਅਭਿਆਸੀ ਮਨੁੱਖ, ਇਸ ਬੂਟੇ ਨੂੰ ਮਿਲਾਪ ਦਾ ਫਲ ਨਹੀਂ ਲੱਗੇਗਾ। ਕਿਉਂ? ਕਿ ਤੂੰ ਹੰਝੂਆਂ ਦਾ ਪਾਣੀ, ਅੱਖਾਂ ਦਾ ਪਾਣੀ ਇਸ ਬੂਟੇ 'ਚ ਪਾਇਆ ਹੀ ਨਹੀਂ। ਅਗਾਂਹ ਚੱਲ ਕੇ ਆਪ ਕਹਿੰਦੇ ਨੇ, ਦੋ ਚਸ਼ਮ ਮਨ ਕੇ ਦਰਿਆਏ ਅਜ਼ੀਮੁਲ ਸ਼ਾਨ ਐ ਗੋਇਆ, ਜ਼ਹਿਰ ਅਸ਼ਕਮ ਬਵਦ ਸ਼ਾਦਾਬੀਏ ਸਰਬਾਗ ਬਾਗ ਈਂਜਾ। ਭਾਈ ਜੀ ਕਹਿੰਦੇ ਨੇ, ਮੇਰੀ ਦੋ ਅੱਖਾਂ ਦੇ ਦੋ ਹੰਝੂ ਐਸੇ ਅਜ਼ੀਮੁਲ ਸ਼ਾਨ ਦਰਿਆ ਨੇ ਜਿਹਦੇ ਨਾਲ ਹਜ਼ਾਰਾਂ ਬਾਗਾਂ ਨੂੰ ਹਰਾ ਭਰਾ ਕੀਤਾ ਜਾ ਸਕਦਾ ਹੈ, ਭਾਵ ਹਜ਼ਾਰਾਂ ਹਿਰਦਿਆਂ ਨੂੰ ਅੰਦੋਲਿਤ ਕੀਤਾ ਜਾ ਸਕਦਾ ਹੈ।